ਦੋਸਤੋ, ਸਤਿ ਸ੍ਰੀ ਅਕਾਲ। ਲੋਕ ਸਭਾ ਚੋਣਾਂ ਦਾ ਐਲਾਨ ਹੋ ਗਿਆ ਯਾਰ, ਤੇ ਕੱਲ੍ਹ ਜਦੋਂ ਕਾਂਗਰਸ ਪਾਰਟੀ ਨੇ ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਦਾ ਐਲਾਨ ਹੋਇਆ ਨਾ, ਤੇ ਬਹੁਤ ਬੰਦਿਆਂ ਨੂੰ ਇੱਕ ਚੀਜ਼ ਨੇ ਹਰਟ ਕੀਤਾ ਕਿ ਸੰਗਰੂਰ ਜਿਹੜੀ ਆਮ ਆਦਮੀ ਪਾਰਟੀ ਦੀ ਰਾਜਧਾਨੀ ਸੀ, ਉਹ ਰਾਜਧਾਨੀ ਨੂੰ ਤੋੜਿਆ ਲੋਕਾਂ ਦੇ ਸਹਿਯੋਗ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਜਦੋਂ ਬੋਲੀ ਮਾਰੀ ਕਿ ਮੈਨੂੰ ਲੋਕ ਹਰਾ ਦਿੰਦੇ ਐ। ਪਰ ਇੱਕ ਤੀਰ ਨਾਲ ਕਾਂਗਰਸ ਦੇ ਪ੍ਰਧਾਨ ਸਾਹਿਬ ਕਈ ਨਿਸ਼ਾਨੇ ਲਾ ਗਏ। ਸੁਖਪਾਲ ਸਿੰਘ ਖਹਿਰਾ ਨੂੰ ਉੱਥੋਂ ਉਮੀਦਵਾਰ ਬਣਾ ਕੇ, ਪਹਿਲੀ ਗੱਲ ਤਾਂ ਸੁਖਪਾਲ ਸਿੰਘ ਖਹਿਰਾ ਦਾ ਆਪਣਾ ਇੰਟਰਸਟ ਗਲਤ ਹੈ। ਉਹਨਾਂ ਨੂੰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਚੋਣ ਨਹੀਂ ਲੜਨੀ ਚਾਹੀਦੀ ਅੱਜ ਵੀ, ਕਿਉਂਕਿ ਪਹਿਲਾਂ ਜਿਹੜੇ ਕਾਂਗਰਸ ਪ੍ਰਧਾਨ ਸਾਹਿਬ ਹੈ ਉਹ ਨਿਸ਼ਾਨੇ ਕਿਵੇਂ ਲਾ ਗਏ? ਇੱਕ ਤਾਂ ਸੁਖਪਾਲ ਸਿੰਘ ਖਹਿਰਾ ਨੇ ਹਾਰਨਾ ਹੀ ਹਾਰਨਾ, ਜਿੱਤਣਾ ਤਾਂ ਹੈ ਹੀ ਨਹੀਂ, ਆਪਾਂ ਨੂੰ ਵੀ ਪਤਾ ਹੈ। ਨੰਬਰ 2, ਜਦੋਂ ਹਾਰ ਗਏ, ਉਹਨਾਂ ਦਾ ਕੱਦ ਇਹਨਾਂ ਨੂੰ ਕ੍ਰੋਸ ਕਰਦਾ ਜਾ ਰਿਹਾ ਸੀ ਤੇ ਇਹਨਾਂ ਨੇ ਆਖਿਆ ਆਪੇ ਯਾਰ ਠੰਡਾ ਜਿਹਾ ਹੋ ਕੇ ਬਹਿ ਜਾਊਗਾ। ਖਹਿਰਾ ਸਾਹਿਬ ਵਾਸਤੇ ਉਹ ਲਾਸ ਹੈ। ਦੂਜਾ ਨੰਬਰ, ਜਿਹੜੇ ਪਾਰਟੀ ਬਾਜੀ ਤੋਂ ਲੋਕ, ਨਿਧੜਕ ਲੋਕ ਸੁਖਪਾਲ ਸਿੰਘ ਖਹਿਰਾ ਦੀ ਇੱਜ਼ਤ ਕਰਦੇ ਆ, ਜਿਨ੍ਹਾਂ ਨੇ ਯੁਆਪਾ ਵੇਲੇ ਜਿਹੜੀ ਗੱਲ ਸੁਖਪਾਲ ਸਿੰਘ ਖਹਿਰਾ ਬੋਲ ਸਕਦੇ ਆ, ਹੋਰ ਕੋਈ ਲੀਡਰ ਪੰਜਾਬ 'ਚ ਬੋਲ ਨਹੀਂ ਸਕਦਾ, ਮਜ਼ਲੂਮਾਂ ਦੀ ਆਵਾਜ਼ ਨਹੀਂ ਚੱਕ ਸਕਦਾ, ਤਾਂ ਲੋਕ ਉਹਨਾਂ ਨੂੰ ਫੋਲੋ ਕਰਦੇ ਸੀ, ਉਹਨਾਂ ਨੂੰ ਚਾਹੁੰਦੇ ਸੀ। ਕਹਿੰਦੇ ਇੱਕੋ ਇੱਕ ਨਿਧੜਕ ਲੀਡਰ ਹੈ ਸੁਖਪਾਲ ਸਿੰਘ ਖਹਿਰਾ। ਜਿਹੜੀ ਉਹ ਇਮੇਜ ਲੋਕਾਂ 'ਚ ਬਣੀ ਹੋਈ ਹੈ ਤੁਹਾਡੀ ਖਹਿਰਾ ਸਾਹਿਬ, ਉਹ ਗਵਾਚ ਜਾਣੀ ਹੈ। ਦੂਜਾ, ਜਿਹੜਾ ਆਉਣ ਵਾਲੇ 2027 ਤੱਕ ਤੁਸੀਂ ਲੱਖਾ ਸਿੰਘ ਸਿਧਾਣਾ ਸਾਹਿਬ ਤੇ ਹੋਰ ਜਿਹੜੇ ਹੋਰ ਲੋਕਾਂ ਦੇ ਹੱਕੀ ਲੀਡਰ ਹੈ, ਉਹਨਾਂ ਨਾਲ ਗੱਠਜੋੜ ਵੱਲ ਵਧ ਰਹੇ ਸੀ ਜਾਂ ਲੋਕ ਚਾਹੁੰਦੇ ਸੀ ਉਸ ਗੱਠਜੋੜ ਨੂੰ, ਉਹਨੂੰ ਠੇਸ ਪਹੁੰਚਾਈ ਹੈ। ਤੀਜਾ ਨੰਬਰ, ਇਹ ਖਚਰੀ ਹਾਸੀ ਹੱਸਣਗੇ ਕਾਂਗਰਸੀ ਖਹਿਰਾ ਸਾਹਿਬ ਕਿ ਵੇਖਿਆ ਖਹਿਰਾ ਮੁੜਕੋ ਮੁੜਕੀ ਹੋਇਆ ਫਿਰਦਾ, ਵੇਖਿਆ ਫਸਾਇਆ ਗਰਮੀ 'ਚ ਤੇ ਵੇਖਿਆ ਹਰਾਇਆ। ਨੰਬਰ 2 ਮਿੱਤਰੋ, ਜਿਹੜੀ ਲੋਕ ਸਭਾ ਬਠਿੰਡਾ ਦੀ ਨਿਰਣਾਇਕ ਚੋਣ ਹੈ, ਖਹਿਰਾ ਸਾਹਿਬ, ਸਾਡੇ ਪਿੰਡਾਂ 'ਚ ਤੁਸੀਂ ਪਰਮਜੀਤ ਸਿੰਘ ਸਰਨਾ ਸਾਹਿਬ ਨਾਲ ਆਏ ਸੀ 2009 ਦੀਆਂ ਚੋਣਾਂ ਵੇਲੇ, ਜਦੋਂ ਰਣਇੰਦਰ ਸਿੰਘ ਚੋਣ ਲੜ ਰਿਹਾ ਸੀ ਬਠਿੰਡਾ ਤੋਂ।
2009 'ਚ। ਉਦੋਂ ਵੀ ਤੁਸੀਂ ਪਰਮਜੀਤ ਸਿੰਘ ਸਰਨਾ ਨਾਲ ਰਣਇੰਦਰ ਸਿੰਘ ਦੀ ਸਪੋਰਟ ਤੇ ਆਏ ਸੀ, ਉਹਨਾਂ ਦੀ ਕੰਪੇਨ ਤੇ ਆਏ ਸੀ। ਯਾਰੋ, ਦਿਲੋਂ ਦੁੱਖ ਹੋਇਆ ਕਿ ਬਠਿੰਡੇ ਦੀ ਚੋਣ ਤੇ ਕਾਂਗਰਸ ਨੇ ਉਮੀਦਵਾਰ ਕਿਹੜਾ ਦਿੱਤਾ ਹੈ? ਜੀਤ ਮਹਿੰਦਰ ਸਿੱਧੂ। ਹੁਣ ਯਾਰ, ਸਾਨ੍ਹਾਂ ਦੇ ਭੇੜ ਹੋਣ ਤੇ ਉੱਥੇ ਕੋਈ ਛੋਟਾ ਜਿਹਾ ਕੱਟਾ ਲਿਆ ਕੇ ਲੜਾ ਦਿਓ, ਉਹਨੇ ਤਾਂ ਵੇਖ ਕੇ ਹੀ ਭੱਜ ਜਾਣਾ। ਇਹ ਤਾਂ ਐਂ ਸੀ ਜਿਵੇਂ ਪਿਛਲੀਆਂ ਚੋਣਾਂ 'ਚ ਨਾ 2019 ਵੇਲੇ ਚੋਣ ਲੜ ਰਹੇ ਸੀ ਬੀਬਾ ਬਲਜਿੰਦਰ ਕੌਰ ਜੀ ਆਮ ਆਦਮੀ ਵੱਲੋਂ, ਤੇ ਉਹਨਾਂ ਨੂੰ ਮੇਰੇ ਖਿਆਲ 'ਚ 70-80 ਹਜ਼ਾਰ ਵੋਟ ਪਈ ਸੀ। ਉਹੀ ਹਾਲ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ ਦਾ ਹੋਣਾ ਹੈ। ਤੇ ਪਰੋਸ ਕੇ ਦੂਜੇ ਵੱਡੇ ਬੀਬਾ ਜੀ ਨੂੰ ਲੋਕ ਸਭਾ ਦੀ ਐਮਪੀਸ਼ਿਪ ਮਿੱਤਰੋ ਦੇ ਦਿੱਤੀ ਗਈ। ਇਹ ਵੀ ਕਈ ਲੀਡਰਾਂ ਨੇ ਰਲ ਕੇ ਨਾ ਉੱਤੋਂ ਤਾਣਾ ਬਾਣਾ ਬੁਣਿਆ ਤੇ ਜੀਤ ਮਹਿੰਦਰ ਤਕੜਾ ਬੰਦਾ, ਉਹਨੂੰ ਆਖਤਾ ਚੱਲ, ਹਵਾ ਦੇਤੀ, ਚੱਲ ਬੀਬਾ ਜੀ ਦੇ ਖਿਲਾਫ। ਪਰ ਜਿਹੜਾ ਖਹਿਰਾ ਸਾਹਿਬ ਤੁਹਾਡਾ ਫੈਸਲਾ ਨਾ ਬਿਲਕੁਲ ਗਲਤ ਹੈ, ਲੋਕਾਂ ਦੇ ਦਿਲਾਂ ਤੇ ਸੱਟ ਵੱਜੀ ਹੈ। ਜੇਕਰ ਤੁਸੀਂ ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਨਾਲ ਤੁਹਾਡਾ ਕੋਈ ਹੈ ਰੌਲਾ, ਤੁਹਾਨੂੰ ਉਹਨਾਂ ਨੇ ਝੂਠੇ ਕੇਸ 'ਚ ਫਸਾਇਆ, ਜੋ ਵੀ XYZ, ਲੋਕਾਂ ਨੂੰ ਉਹ ਵੀ ਦੁੱਖ ਹੈ, ਪਰ ਤੁਸੀਂ ਭਗਵੰਤ ਮਾਨ ਨੂੰ ਹੋਰ ਕਿਸੇ ਪਲੇਟਫਾਰਮ ਤੋਂ ਵੀ ਲਲਕਾਰ ਸਕਦੇ ਹੋ। ਸਿਮਰਨਜੀਤ ਸਿੰਘ ਮਾਨ ਦੀ ਜਿੱਤ ਵਿੱਚ ਜੇਕਰ ਰੋੜਾ ਬਣੇ ਤਾਂ ਸੁਖਪਾਲ ਸਿੰਘ ਖਹਿਰਾ ਸਾਹਿਬ ਤੁਸੀਂ ਬਣੋਗੇ। ਇਹ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ, ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।